ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਜੀ ਤੁਹਾਡਾ ਆਪਣੇ YouTube channel ਦੇ ਉੱਤੇ ਤੇ ਸਵਾਗਤ ਕਰਦੇ ਹਾਂ ਜੀ ਤੁਹਾਡਾ ਨਵੀਂ ਸਵੇਰ ਤੇ ਨਵੇਂ ਦਿਨ ਦੇ ਵਿੱਚ। ਤੇ ਅੱਜ ਆਪਾਂ ਨਵੇਂ ਦਿਨ ਦੀ ਸ਼ੁਰੂਆਤ ਕਰਦੇ ਹਾਂ ਸੇਲ ਦੇ ਨਾਲ। ਸੇਲ ਤੁਹਾਨੂੰ ਆਪਾਂ ਦੇ ਦੇਣੀ ਆ ਬੜੀ ਘੈਂਟ, ਜਿਹੜੀ ਆਊਗੀ ਸੁਪਰ ਸੰਡੇ ਸੇਲ। ਇਹ ਐਤਵਾਰ ਹਰ ਐਵਰੀ ਸੰਡੇ ਜਿਹੜੀ ਆ ਸਾਡੀ ਸੇਲ ਦੀ ਵੀਡੀਓ ਜਿਹੜੀ ਆ ਸਵੇਰੇ 8 ਵਜੇ ਪੋਸਟ ਹੋ ਜਾਂਦੀ ਸਾਡੇ Anhadh Arts Boutique channel ਦੇ ਉੱਤੇ। ਤੁਸੀਂ ਜਰੂਰ ਚੈੱਕ ਕਰਿਓ ਇਸ ਵੀਡੀਓ ਨੂੰ ਤੇ ਇਹਨਾਂ ਸੂਟਾਂ ਨੂੰ, ਇਸ ਕਲੈਕਸ਼ਨ ਨੂੰ। ਤੇ ਇਹ ਆਪਾਂ ਸੇਲ 'ਚ ਦੇਣ ਡਏ ਤੁਹਾਨੂੰ ਸੂਟ, ਤੇ ਸੇਲ ਦੇ ਨਾਲ ਨਾਲ ਅਸੀਂ ਹੁਣ ਤੁਹਾਨੂੰ ਦੇਤੀ ਆ ਆਫਰ ਵੀ। ਸੇਲ ਪ੍ਰਾਈਸ ਤਾਂ ਅਸੀਂ ਦੇਣ ਡਏ ਆਲਰੇਡੀ, ਹੁਣ ਆਪਾਂ ਤੁਹਾਨੂੰ ਆਫਰ ਪ੍ਰਾਈਸ ਵੀ ਨਾਲ ਦੇਵਾਂਗੇ। ਜਿਹੜੇ ਤੁਹਾਨੂੰ ਸੂਟ ਆ 650 ਦਾ ਸਿੰਗਲ ਸੂਟ ਮਿਲੂਗਾ, ਦੋ ਸੂਟ ਲਓਗੇ ਤੇ 1200 ਦੇ ਮਿਲਣਗੇ। ਉਹ ਕਿਹੜੇ ਸੂਟ ਨੇ, ਵੀਡੀਓ ਨੂੰ ਐਂਡ ਤੱਕ ਵੇਖਿਓ, ਸਕਿਪ ਨਾ ਕਰਿਓ, ਮਿਸ ਨਾ ਕਰਿਓ। ਸੋਹਣੇ ਸੋਹਣੇ ਸੂਟ ਜਿਹੜੇ ਆ ਉਹ ਮੈਂ ਕਰਾਉਣਾ ਚੈੱਕ ਤੁਹਾਨੂੰ। ਆਜੋ ਪਹਿਲਾ ਸੂਟ ਤੁਹਾਨੂੰ ਕਰਾਵਾਂ ਚੈੱਕ ਜੀ। ਇਹ ਹੈਗਾ ਜੀ ਪਹਿਲਾ ਸੂਟ, ਬਹੁਤ ਹੀ ਪਿਆਰਾ ਸੂਟ ਜੇ, ਬਹੁਤ ਜ਼ਿਆਦਾ ਸੋਹਣਾ ਕੰਟਰਾਸਟ ਜੇ ਇਹਦਾ। ਇਹਦੇ ਹੈਗਾ ਜੇ ਬਾਟਮ ਦੇ ਉੱਤੇ ਵਰਕ ਤੇ ਬਿਨਾਂ ਲਾਈਨਿੰਗ ਤੋਂ ਸੂਟ ਜਿਹੜੇ ਸਟਿਚ ਹੁੰਦੇ ਜੇ। ਤੇ ਇੱਕ ਚੀਜ਼ ਮੈਂ ਲਾਈਵ 'ਚ ਵੀ ਦੱਸ ਦਿੰਦਾ ਤੇ ਇੱਧਰ ਵੀਡੀਓ 'ਚ ਵੀ ਮੈਂ ਕਲੀਅਰ ਕਰ ਦਿੰਦਾ ਆ ਕਿ ਪਲੀਜ਼ ਇਹਨਾਂ ਨੂੰ ਪਿਓਰ ਕਾਟਨ ਨਾ ਗਿਣਿਓ। ਇਹ ਹੈਗੀ ਜੇ ਡਿਜੀਟਲ ਕਾਟਨ ਤੇ ਬਾਟਮ ਹੈਗੀ ਜੇ ਕਾਟਨ ਦੀ। ਕਾਟਨ ਜਿਹੜੀ ਆ ਉਹ ਬਹੁਤ ਜ਼ਿਆਦਾ ਕੁਆਲਿਟੀ ਘੈਂਟ ਆ। ਤੁਸੀਂ ਦੁਕਾਨ ਤੇ ਆਓ ਤੇ ਆਣ ਕੇ ਹੱਥੀਂ ਆਪਣੇ ਚੈੱਕ ਕਰਕੇ, ਫੀਲ ਕਰਕੇ ਵੀ ਲੈ ਸਕਦੇ ਜੇ। ਦੁਪੱਟੇ ਆਉਣਗੇ ਕੋਟਾ ਡੋਰੀਆ ਦੇ ਨਾਲ ਇਹਨਾਂ ਦੇ। ਆ ਲਓ ਜੀ, ਪਹਿਲਾ ਸੂਟ ਕਰ ਲਓ ਚੈੱਕ, ਬਹੁਤ ਜ਼ਿਆਦਾ ਸੋਹਣਾ ਸੂਟ ਜੇ। ਇਹ ਸ਼ਰਟ ਦੀ ਕੱਟ ਜਿਹੜੀ ਜੇ ਉਹ ਆਊਗੀ ਜੇ 2.5 ਮੀਟਰ ਦੀ ਤੇ ਬਾਟਮ ਵੀ ਸੇਮ ਇਹਦੇ ਨਾਲ 2.5 ਮੀਟਰ ਦੀ ਤੇ ਦੁਪੱਟਾ ਜਿਹੜਾ ਜੇ ਉਹ 2.25 ਪਲੱਸ ਦਾ। ਆ ਲਓ ਜੀ, ਇਹ ਜੇ ਪਹਿਲਾ ਸੂਟ ਸੋਹਣਾ ਜਿਹਾ ਘੈਂਟ ਜਿਹਾ। ਰੇਟ ਇਹਦਾ ਹੈਗਾ ਜੇ 650 ਰੁਪਏ ਸਿੰਗਲ ਸੂਟ ਦਾ, ਦੋ ਸੂਟ ਬੁੱਕ ਕਰਦੇ ਜੇ ਤਾਂ 1200 ਦੇ ਦੋ ਜੇ ਜੀ। ਆ ਲਓ ਜੀ, ਆ ਆ ਗਿਆ ਜੇ ਇਹਦੇ ਵਿੱਚ ਦੂਜਾ ਕਲਰ। ਆ ਲਓ ਜੀ, ਇਹ ਮੋਰ ਪੰਖੀਆ ਜਿਹੀ ਸ਼ੇਡ ਜੇ, ਬਹੁਤ ਜ਼ਿਆਦਾ ਸੋਹਣਾ ਦੁਪੱਟਾ ਜੇ ਇਹਦੇ ਨਾਲ ਕੋਟਾ ਡੋਰੀਆ ਦਾ ਤੇ ਬਾਟਮ ਜਿਹੜੀ ਇਹਦੇ ਨਾਲ ਕਾਟਨ ਦੀ ਜੇ। ਬਾਟਮ ਦੇ ਨਾਲ ਦੇ ਸੇਮ ਪ੍ਰਿੰਟ ਦੇ ਫਲਾਵਰ ਜਿਹੜੇ ਸ਼ਰਟ ਦੇ ਵਿੱਚ ਆਉਣਗੇ, ਉਹੀ ਫਲਾਵਰ ਜਿਹੜੇ ਆ ਉਹ ਬਾਟਮ ਦੇ ਉੱਤੇ ਜਿਹੜੇ ਆ ਵਰਕ ਹੋਊਗਾ ਤੇ ਬਾਟਮ ਦੇ ਕਲਰ ਜਿਹੜੇ ਆ ਉਹ ਮੋਸਟਲੀ ਤਾਂ ਸੇਮ ਹੀ ਆਉਣਗੇ, ਨਹੀਂ ਤਾਂ ਥੋੜੇ ਬਹੁਤੇ ਕੰਟਰਾਸਟ ਆਉਣਗੇ। ਕੰਟਰਾਸਟ ਵੀ ਇੰਨੇ ਪਿਆਰੇ ਹੋਣਗੇ ਕਿ ਪੂਰੀ ਰੂਹ ਖੁਸ਼ ਕਰਨਗੇ। ਦੁਪੱਟਾ ਹੈਗਾ ਜੇ ਕੋਟਾ ਡੋਰੀਆ ਦਾ, ਦੁਪੱਟਾ 2D ਜੇ ਇਹਦੇ ਵਿੱਚ। ਆਹ ਚੈੱਕ ਕਰ ਸਕਦੇ ਜੇ ਤੁਸੀਂ, ਡਬਲ ਸ਼ੇਡ ਦਾ ਦੁਪੱਟਾ ਜੇ ਕੋਟਾ ਡੋਰੀਆ ਦਾ, ਪਲੇਨ ਦੁਪੱਟਾ। ਤੇ ਰੇਟ ਕੀ ਇਹਨਾਂ ਦਾ? ਸਿਰਫ ਤੇ ਸਿਰਫ 650 ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਇਹ ਤੁਸੀਂ ਲੈ ਸਕਦੇ ਜੇ, ਸਕਰੀਨਸ਼ਾਟ ਕਰ ਲਿਓ, WhatsApp ਤੇ ਭੇਜ ਦਿਓ ਮੈਨੂੰ। ਨੰਬਰ ਮੇਰਾ ਤੁਹਾਡੇ ਕੋਲ ਹੈਗਾ ਹੀ ਆ, ਨਹੀਂ ਤੇ ਨੰਬਰ ਨੋਟ ਕਰ ਲਓ ਜੀ, 9878526826।
ਬਾਕੀ ਸਾਡੀ ਸ਼ਾਪ ਦਾ ਐਡਰੈਸ ਜਿਹੜਾ ਜੇ, ਉਹ ਹੈਗਾ ਜੇ ਰਾਜੇਸਾਂਸੀ, ਪੁਰਾਣੇ ਅੱਡੇ, ਮੇਨ ਬਾਜ਼ਾਰ ਦੇ ਅੰਦਰ, ਨੇੜੇ girls school, government senior secondary school ਹੈ ਕੁੜੀਆਂ ਦਾ, ਉਹਦੇ ਕੋਲ ਹੀ ਸਾਡੀ ਸ਼ਾਪ ਹੈ ਜੀ, Anhadh Arts Boutique ਨਾਮ ਤੋਂ। ਆ ਵੀ ਪ੍ਰਿੰਟ ਜਿਹੜਾ ਜੇ, ਇਹ ਵੀ ਚੈੱਕ ਕਰੋ, ਰਾਇਲ ਬਲੂ ਬਾਟਮ ਜੇ, ਪ੍ਰਿੰਟ ਬਹੁਤ ਸ਼ਾਨਦਾਰ ਜੇ ਤੇ ਕੋਟਾ ਡੋਰੀਆ ਦਾ ਇਹਦੇ ਨਾਲ ਦੁਪੱਟਾ ਜੇ। ਇਹ ਵੀ ਤੁਹਾਨੂੰ ਮਿਲੂਗਾ ਜੇ ਸੇਮ ਰੇਟ, ਸੇਮ ਰੇਂਜ ਦੇ ਵਿੱਚ। ਆਹ ਲਓ ਜੀ, ਆਹ ਕਲਰ ਤਾਂ ਸਾਰਿਆਂ ਦਾ ਫੇਵਰਟ ਹੁੰਦਾ, ਪਿਸਤਾ ਸ਼ੇਡ। ਸ਼ਰਟ ਹੈਗੀ ਜੇ ਡਿਜੀਟਲ ਪ੍ਰਿੰਟ ਕਾਟਨ ਦੀ, ਬਾਟਮ ਹੈਗੀ ਜੇ ਇਹਦੇ ਨਾਲ ਕਾਟਨ ਦੀ ਤੇ ਕਢਾਈ ਬਹੁਤ ਜ਼ਿਆਦਾ ਸੋਹਣੀ ਜੇ, ਬਹੁਤ ਜ਼ਿਆਦਾ ਪਿਆਰਾ ਅੰਬੀ ਵਾਲਾ ਡਿਜ਼ਾਈਨ। ਤੇ ਦੁਪੱਟਾ ਜਿਹੜਾ ਜੇ ਵਾਈਟ ਪਲੱਸ ਪਿਸਤਾ, ਦੋ ਕੰਬੀਨੇਸ਼ਨ ਨੇ ਦੁਪੱਟੇ ਦੇ ਉੱਤੇ ਵੀ। ਤੇ ਦੁਪੱਟਾ ਵੀ ਕੋਟਾ ਡੋਰੀਆ ਦਾ ਸੌਫਟ ਵਾਲਾ ਜੇ, ਹਾਰਡ ਵਾਲਾ ਨਹੀਂ, ਬਹੁਤ ਪਿਆਰਾ ਜਿਹਾ ਦੁਪੱਟਾ ਆ। ਤੇ ਪ੍ਰਿੰਟ ਜਿਹੜਾ ਜੇ ਉਹ ਵੀ ਬਹੁਤ ਸ਼ਾਨਦਾਰ ਆ, 2.5-2.5 ਮੀਟਰ ਦੀ ਕੱਟ ਜੇ ਇਹਨਾਂ ਦੀ। ਰੇਟ ਹੈਗਾ ਜੇ 650 ਰੁਪਏ ਸਿੰਗਲ ਸੂਟ ਦਾ, ਦੋ ਸੂਟ ਬੁੱਕ ਕਰਦੇ ਜੇ ਤੇ 1200 ਦੇ ਜੇ ਜੀ। ਤੇ ਇਹ ਹੈਗੀ ਜੇ ਸਾਡੇ ਕੋਲ ਸੇਲ, ਇਹਦੀ ਆਪਾਂ ਮਾਰਨਿੰਗ ਵੀਡੀਓ ਪੋਸਟ ਕਰਨੀ ਜੇ ਸੁਪਰ ਸੰਡੇ ਸੇਲ ਦੇ ਵਿੱਚ। ਤੇ ਇੱਧਰ ਜਿਹੜੇ ਸਾਡੀ ਵੀਡੀਓ ਵੇਖਣ ਡਏ ਆ, ਉਹ ਆਲਰੇਡੀ ਚੈੱਕ ਕਰ ਲਿਓ, ਸੇਲ ਦੇ ਸੂਟ ਜੇ, ਘੈਂਟ ਘੈਂਟ ਸੂਟ ਜੇ। ਆ ਲਓ ਜੀ, ਜਿਹੜਾ ਮੇਰਾ ਕੋਈ ਕਸਟਮਰ ਲਾਈਟ ਪਸੰਦ ਕਰਦਾ ਆ ਤੇ ਨਾਲ ਡਾਰਕ ਕੰਬੀਨੇਸ਼ਨ, ਉਹ ਵੀ ਚੈੱਕ ਕਰ ਲਿਓ। ਕੰਟਰਾਸਟ ਬਹੁਤ ਪਿਆਰੇ ਜੇ, ਬਾਟਮ ਦੇ ਉੱਤੇ ਵਰਕ ਬਹੁਤ ਜ਼ਿਆਦਾ ਸੋਹਣਾ ਜੇ, ਦੁਪੱਟੇ ਜਿਹੜੇ ਜੇ ਉਹ ਵੀ ਬਹੁਤ ਪਿਆਰੇ ਡਾਈ ਹੋਏ ਜੇ। ਆ ਲਓ ਜੀ, ਆ ਵੀ ਕਲਰ ਕੰਟਰਾਸਟ ਵੇਖਿਓ, ਬਹੁਤ ਪਿਆਰਾ ਜੇ। ਇਹਦੇ ਨਾਲ ਬਾਟਮ ਹੈਗੀ ਜੇ ਮੂੰਗੀਆ ਕਲਰ ਦੀ ਤੇ ਦੁਪੱਟਾ ਵੀ ਸੇਮ ਇਦਾਂ ਹੀ ਮੂੰਗੀਆ ਕਲਰ ਦਾ ਇਹਦੇ ਨਾਲ ਆਊਗਾ ਜੇ, ਡਬਲ ਡਾਈ ਦੇ ਵਿੱਚ। ਪ੍ਰਿੰਟ ਸ਼ਰਟ ਜੇ, ਜਿਹੜੇ ਪ੍ਰਿੰਟ ਸ਼ਰਟ ਦੇ ਉੱਪਰ ਆ ਉਹੀ ਸੇਮ ਜਿਹੜੇ ਇਹਦੇ ਉੱਪਰ ਨੇ। ਤੇ ਇਹ ਜਿਹੜਾ ਕੱਪੜਾ ਜੇ, ਇਹ ਹੈਗਾ ਜੇ ਮਿਕਸ ਕਾਟਨ ਆ ਸ਼ਰਟ ਦਾ। ਇਹ ਪਲੀਜ਼ ਇਹਨੂੰ ਇਹ ਨਾ ਕਿਹੋ ਕਿ ਪਿਓਰ ਕਾਟਨ ਹੈ, ਇਹ ਮਿਕਸ ਕਾਟਨ ਜੇ। ਆ ਲਓ ਜੀ, ਲਓ ਜੀ, ਅੱਗੇ ਆ ਗਿਆ ਲਵੈਂਡਰ ਸ਼ੇਡ। ਲਵੈਂਡਰ ਤਾਂ ਜੀ ਸਾਰਿਆਂ ਦਾ ਹੀ ਫੇਵਰਟ ਹੈ ਕਲਰ। ਇਹ ਆ ਗਿਆ ਰਿਪੀਟ ਦੇ ਉੱਤੇ ਆਪਣੇ ਕੋਲ। ਇਹ ਜਿੰਨੇ ਮਰਜ਼ੀ ਲੈ ਲਿਓ ਜੀ, ਆਪਾਂ ਲਵੈਂਡਰ ਕਲਰ ਨਹੀਂ ਖਤਮ ਹੋਣ ਦਿੰਦੇ, ਕਿਉਂਕਿ ਬਹੁਤ ਜ਼ਿਆਦਾ ਡਿਮਾਂਡ ਰਹਿੰਦੀ ਹੈ ਲਵੈਂਡਰ ਦੀ। ਚੈੱਕ ਕਰੋ ਜੀ, ਪ੍ਰਿੰਟ ਸ਼ਰਟ ਜੇ ਡਿਜੀਟਲ ਕਾਟਨ ਦੀ, ਦੁਪੱਟਾ ਜੇ ਨਾਲ ਕੋਟਾ ਡੋਰੀਆ ਦਾ ਤੇ ਨਾਲ ਇਹਦੇ ਬਾਟਮ ਜੇ, ਤੇ ਬਾਟਮ ਦੇ ਉੱਤੇ ਹੈਗੀ ਜੇ ਐਮਬ੍ਰੋਇਡਰੀ ਸਾਰੇ ਹੀ। ਤੇ ਵੀਡੀਓ ਦੇ ਐਂਡ ਤੱਕ ਵੇਖਿਓ, ਸੂਟ ਅਜੇ ਤੇ ਹੋਰ ਕਮਾਲ ਦੇ ਆਉਣੇ ਆ ਅਜੇ ਤੇ। ਇਹ ਤੇ ਸ਼ੁਰੂਆਤਾਂ ਹੀ ਨੇ, ਐਂਡ ਤੱਕ ਬਸ ਵੇਖੀ ਜਾਓ ਤੁਸੀਂ, ਸਾਰੇ ਤੁਹਾਡੀ ਪਸੰਦ ਦੇ ਤੁਰੇ ਆਉਣੇ ਬਸ।
ਆ ਲਓ ਜੀ, ਇਹ ਆ ਗਈ ਜੇ ਗ੍ਰੇ ਕਲਰ ਦੀ ਬਾਟਮ ਤੇ ਲਾਈਟ ਇਹਦੇ ਵਿੱਚ lemon shade, light pink shade, ਤਿੰਨ ਚਾਰ ਕੰਟਰਾਸਟ ਨੇ, ਗ੍ਰੀਨ ਸ਼ੇਡ, ਉਹ ਸਾਰੇ ਕੰਟਰਾਸਟ ਜਿਹੜੇ ਪ੍ਰਿੰਟ ਦੇ ਨੇ, ਉਹ ਸਾਰੇ ਥ੍ਰੈਡ ਵਰਕ ਦੇ ਵਿੱਚ ਜਿਹੜੇ ਆ ਬਾਟਮ ਦੇ ਉੱਤੇ ਆ ਗਏ ਤੇ ਦੁਪੱਟਾ ਨਾਲ ਆ ਗਿਆ ਜੇ ਇਹਦੇ ਵਿੱਚ ਡਬਲ ਸ਼ੇਡ ਦਾ, ਗ੍ਰੇ ਵਾਈਟ ਕਲਰ ਦੇ ਕੰਟਰਾਸਟ ਦੇ ਨਾਲ। ਤੇ ਇਹ ਤੁਸੀਂ ਸਕਰੀਨਸ਼ਾਟ ਲੈ ਕੇ ਤੇ ਮੈਨੂੰ WhatsApp ਤੇ ਭੇਜ ਦਿਓ। ਇਹਨਾਂ ਦੀ ਪੇਮੈਂਟ ਜਿਹੜੀ ਜੇ ਉਹ ਸਾਡੀ ਆਨਲਾਈਨ ਐਡਵਾਂਸ ਹੁੰਦੀ ਜੇ, ਕੈਸ਼ ਔਨ ਡਿਲੀਵਰੀ ਆਪਾਂ ਲੈਂਦੇ ਨਹੀਂ ਜੇ। ਆਹ ਲਓ ਜੀ, ਆਹ ਵੀ ਪ੍ਰਿੰਟ ਚੈੱਕ ਕਰ ਲਓ। ਇਹ ਵੀ ਬਹੁਤ ਪਿਆਰਾ ਪ੍ਰਿੰਟ ਜੇ, ਬਹੁਤ ਜ਼ਿਆਦਾ ਸੋਹਣਾ ਸੂਟ ਜੇ। ਇਹਦੇ ਨਾਲ ਵੀ ਗ੍ਰੇ ਕਲਰ ਦੀ ਬਾਟਮ ਜੇ ਤੇ ਨਾਲ ਦੁਪੱਟਾ ਜਿਹੜਾ ਜੇ ਇਹਦੇ ਨਾਲ ਹੈਗਾ ਜੇ ਮਸਟਰਡ ਤੇ ਗ੍ਰੇ ਸ਼ੇਡ ਦਾ। ਆਹ ਲਓ ਜੀ, ਕਰੋ ਚੈੱਕ ਇਹਦਾ ਵੀ। ਪ੍ਰਾਈਸ ਇਹਦਾ ਵੀ ਸੇਮ ਹੀ ਆ ਜੀ, 650 ਰੁਪਏ। ਆਫਰ ਪ੍ਰਾਈਸ ਜਿਹੜੀ ਆ 1200 ਦੇ ਦੋ ਸੂਟ। ਆ ਲਓ ਜੀ, ਇਹ ਆਪਣੇ ਕੋਲ ਆ ਗਿਆ ਜੇ, ਇੱਕੋ ਸੂਟ ਆ ਆਲ ਓਵਰ ਦੇ ਵਿੱਚ, ਆਲ ਓਵਰ 5 ਮੀਟਰ ਦਾ ਸੂਟ ਜੇ, ਸ਼ਿਪਿੰਗ ਹੈਗੀ ਜੇ ਫ੍ਰੀ ਇਹਦੇ ਵਿੱਚ। ਤੇ ਦੁਪੱਟਾ ਹੈਗਾ ਜੇ ਇਹਦੇ ਨਾਲ ਪਿਓਰ ਦਾ, ਪਿਓਰ ਦਾ ਮਤਲਬ ਪਿਓਰ ਦਾ ਜੇ, ਡਿਜੀਟਲ ਪ੍ਰਿੰਟ ਦੇ ਵਿੱਚ ਦੁਪੱਟਾ ਜੇ ਤੇ ਕੁਆਲਿਟੀ ਜਿਹੜੀ ਆ ਬਹੁਤ ਸ਼ਾਨਦਾਰ ਜੇ ਇਹਦੀ ਵੀ। 5 ਮੀਟਰ ਦਾ ਸੂਟ ਜੇ ਇਹ। ਇਹ ਵੀ ਤੁਹਾਨੂੰ ਮਿਲ ਜੂਗਾ ਜੇ ਸੇਮ ਰੇਟ ਦੇ ਵਿੱਚ 650 ਰੁਪਈਆਂ ਦੇ ਨਾਲ। ਆ ਲਓ ਜੀ, ਆ ਵੀ ਪ੍ਰਿੰਟ ਜਿਹੜਾ ਜੇ, ਇਹਦੀ ਵੀ ਬਹੁਤ ਜ਼ਿਆਦਾ ਡਿਮਾਂਡ ਰਹੀ ਪ੍ਰਿੰਟ ਦੀ। ਇਹ ਵੀ ਆ ਗਿਆ ਜੇ ਰਿਪੀਟ ਦੇ ਵਿੱਚ ਆਪਣੇ ਕੋਲ। ਇਹਦੇ ਨਾਲ ਬਾਟਮ ਪੀਸੀ ਕਾਟਨ ਦੀ ਜੇ ਪਲੇਨ ਤੇ ਸ਼ਰਟ ਜਿਹੜੀ ਜੇ 170 ਕੱਟ ਜੇ ਵੱਡੇ ਪਰ ਦੇ ਵਿੱਚ ਤੇ ਪਿਓਰ ਕੈਮਰਿਕ ਕਾਟਨ ਦੀ ਸ਼ਰਟ ਜੇ, ਬਹੁਤ ਟੌਪ ਦੀ ਕੁਆਲਿਟੀ ਜੇ ਕਾਟਨ ਦੀ। ਇਹ ਤੁਸੀਂ ਹੁਣ ਮੈਂ ਇਦਾਂ ਤੁਹਾਨੂੰ ਫੀਲ ਨਹੀਂ ਕਰਾ ਸਕਦਾ, ਇਹਨੂੰ ਤੁਸੀਂ ਹੱਥ 'ਚ ਫੜ ਕੇ ਦੁਕਾਨ ਤੇ ਆਣ ਕੇ ਫੀਲ ਕਰ ਸਕਦੇ ਜੇ ਜਾਂ ਫਿਰ ਘਰ ਪਹੁੰਚਣ ਤੇ ਫੀਲ ਕਰ ਸਕਦੇ ਜੇ। ਆ ਲਓ ਜੀ, ਇਹ ਆ ਗਿਆ ਜੇ ਦੁਪੱਟਾ ਇਹਦੇ ਨਾਲ ਹੈਵੀ ਪੂਰਾ। ਸਾਰੇ ਦੁਪੱਟੇ ਦੇ ਉੱਤੇ ਜਿਹੜਾ ਜੇ ਉਹ ਪੂਰਾ ਕਢਾਈ ਦਾ ਬਣਿਆ ਜੇ ਜਾਲ ਤੇ ਨਾਲ ਹੋਇਆ ਜੇ ਕੱਟ ਵਰਕ ਟੂ ਸਾਈਡ ਇਹਦੇ ਤੇ ਉੱਪਰ ਨਾਲ ਕਢਾਈ ਜੇ ਸਾਰੀ ਇਹਦੇ, ਬੋਰਿੰਗ ਦਾ ਵਰਕ ਜੇ ਵਿੱਚ। ਤੇ ਆਹ ਬਾਟਮ ਜਿਹੜੀ ਜੇ ਇਹ ਪੀਸੀ ਕਾਟਨ ਦੀ ਜੇ। ਤੇ ਆਹ ਲਓ ਜੀ, ਸਕਰੀਨਸ਼ਾਟ ਲੈ ਲਓ, ਪ੍ਰਿੰਟ ਬਹੁਤ ਸ਼ਾਨਦਾਰ ਜੇ। ਤੇ ਇਹ ਇਸ ਤੋਂ ਬਾਅਦ ਆ ਗਿਆ ਜੇ ਡੋਟਸ ਵਾਲਾ, ਡੋਟਸ ਵਾਲੇ ਦੇ ਨਾਲ ਬਾਟਮ ਆ ਗਈ ਜੇ ਔਰੰਜ ਸ਼ੇਡ ਦੀ। ਆ ਲਓ ਜੀ, ਚੈੱਕ ਕਰੋ ਇਹਨੂੰ ਵੀ ਸੂਟ ਨੂੰ, ਬਹੁਤ ਪਿਆਰੀ ਸ਼ੇਡ ਜੇ, ਬਹੁਤ ਜ਼ਿਆਦਾ ਸੋਹਣਾ ਸੂਟ ਜੇ। ਬਾਟਮ ਦੇ ਉੱਤੇ ਹੈਗਾ ਜੇ ਵਰਕ, ਦੁਪੱਟਾ ਹੈਗਾ ਜੇ ਇਹਦੇ ਨਾਲ ਮਸਲੀਨ ਕਾਟਨ ਦਾ। ਦੁਪੱਟਾ ਜਿਹੜਾ ਜੇ ਉਹ 3D ਆਊਗਾ, ਪ੍ਰਿੰਟ ਸ਼ਰਟ ਆਊਗੀ ਜੇ ਤੇ ਰੇਟ ਸੇਮ ਹੀ ਉਹੀ 650 ਤੇ 1200 ਦੇ ਦੋ। ਆ ਲਓ ਜੀ, ਆ ਵੀ ਪ੍ਰਿੰਟ ਜਿਹੜਾ ਇਹ ਵੀ ਤੁਸੀਂ ਵੇਖ ਸਕਦੇ ਜੇ, ਇਹ ਵੀ ਬਹੁਤ ਸ਼ਾਨਦਾਰ ਪ੍ਰਿੰਟ ਜੇ, ਡਿਜੀਟਲ ਪ੍ਰਿੰਟ। ਇਹਦੇ ਨਾਲ ਵੀ ਬਾਟਮ ਜਿਹੜੀ ਆ ਬਹੁਤ ਜ਼ਿਆਦਾ ਸੋਹਣੀ ਹੈ। ਆ ਲਓ ਜੀ, ਬਾਟਮ ਕਰੋ ਚੈੱਕ ਇਹਦੀ ਤੇ ਦੁਪੱਟਾ ਇਹਦੇ ਨਾਲ ਤੁਸੀਂ ਵੇਖ ਸਕਦੇ ਜੇ ਮਸਲੀਨ ਕਾਟਨ ਦਾ। ਆ ਲਓ ਜੀ, ਤੇ ਆਹ ਸੂਟ ਆ ਗਿਆ ਜੇ ਆਪਣੇ ਕੋਲ, ਇਹ ਵੀ ਲਾਸਟ ਸੂਟ ਜੇ। ਇਹ ਹੈਗਾ ਜੇ ਮਸਲੀਨ ਕਾਟਨ ਦੇ ਵਿੱਚ, ਲਾਈਨਿੰਗ ਲੱਗਣੀ ਜੇ ਸੂਟ ਨੂੰ, ਪੇਂਟ ਵਾਲਾ ਸੂਟ ਜੇ, ਹੈਂਡ ਪੇਂਟ, ਬਰੱਸ਼ ਪੇਂਟ ਹੋਇਆ ਜੇ ਸੂਟ ਦੇ ਉੱਪਰ। 5 ਮੀਟਰ ਦੀ ਕੱਟ ਜੇ ਸੂਟ ਦੀ। ਰੇਟ ਇਹਦਾ ਹੈਗਾ ਜੇ 650 ਰੁਪਈਏ। ਤੇ ਇਹਦੇ ਨਾਲ ਦੁਪੱਟਾ ਜਿਹੜਾ ਜੇ ਉਹ ਵੀ ਹੈਗਾ ਜੇ ਮਸਲੀਨ ਦਾ, ਤੇ ਦੁਪੱਟਾ ਵੀ ਜਿਹੜਾ ਜੇ ਪੂਰਾ ਬਣਿਆ ਜੇ, ਪੇਂਟ ਸਾਰੇ ਹੋਇਆ ਜੇ ਦੁਪੱਟੇ ਤੇ। ਦੁਪੱਟੇ ਦੀ ਕੱਟ ਜਿਹੜੀ ਆ ਉਹ 2.5 ਮੀਟਰ ਦੇ ਕਰੀਬ ਜੇ। ਤੇ ਇਸ ਤੋਂ ਬਾਅਦ ਦੋ ਸੂਟ ਹੋਰ ਨੇ ਆਪਣੇ ਕੋਲ ਆਲ ਓਵਰ ਦੇ ਵਿੱਚ, ਉਹ ਵੀ ਤੁਹਾਨੂੰ ਮੈਂ ਦਿਖਾ ਹੀ ਦਿੰਦਾ ਨਾਲ ਹੀ। ਆ ਲਓ ਜੀ, ਇਹ ਵੀ ਬਹੁਤ ਸ਼ਾਨਦਾਰ ਸੂਟ ਜੇ, ਬਹੁਤ ਘੈਂਟ ਕੁਆਲਿਟੀ ਇਹਨਾਂ ਦੀ ਵੀ। ਇੱਥੇ ਤੁਸੀਂ ਵੇਖ ਸਕਦੇ ਜੇ ਥੱਲੇ ਸਾਰਾ ਘੇਰੇ ਦੇ ਉੱਤੇ ਕੱਟ ਵਰਕ ਜੇ ਤੇ ਪਲੱਸ ਸਾਰੀ ਸ਼ਰਟ ਦੇ ਵਿੱਚ ਜਿਹੜਾ ਜੇ ਪੂਰੀਆਂ ਲਾਈਨਾਂ ਜਿਹੜੀਆਂ ਆ ਸਾਰੀਆਂ ਕਢਾਈ ਦੀਆਂ ਬਣੀਆਂ ਜੇ। ਤੇ ਸੇਮ ਇਹਦੇ ਨਾਲ ਆ ਜਾਊਗਾ ਜੇ ਦੁਪੱਟਾ ਮਸਲੀਨ ਕਾਟਨ ਦਾ। ਆ ਲਓ ਜੀ, ਦੁਪੱਟਾ ਵੀ ਜਿਹੜਾ ਜੇ ਉਹ ਵੀ ਡਬਲ ਸ਼ੇਡ ਦੁਪੱਟਾ ਜੇ ਤੇ ਦੁਪੱਟੇ ਦੇ ਵੀ ਸੇਮ ਆ ਜਾਊਗਾ ਜੇ ਇਦਾਂ ਹੀ ਕੱਟ ਵਰਕ ਤੇ ਨਾਲ ਸਾਰਾ ਜਿਹੜਾ ਦੁਪੱਟਾ ਵੀ ਇਦਾਂ ਹੀ, ਜਿੱਦਾਂ ਸ਼ਰਟ ਦੇ ਵਿੱਚ ਲਾਈਨਾਂ ਬਣੀਆਂ ਨਾ ਥ੍ਰੈਡ ਵਰਕ ਦੀਆਂ, ਸਾਰੀਆਂ ਇਦਾਂ ਹੀ ਦੁਪੱਟੇ ਦੇ ਵਿੱਚ ਜੇ। ਇਹਦਾ ਰੇਟ ਕੀ ਆ? ਇਹਦਾ ਵੀ ਸੇਮ ਰੇਟ ਜੇ 650 ਰੁਪਈਏ, ਆਫਰ ਪ੍ਰਾਈਸ ਜਿਹੜੀ ਜੇ 1200 ਦੇ ਦੋ ਸੂਟ। ਤੇ ਆਹ ਆਪਣੇ ਕੋਲ ਆ ਗਿਆ ਜੇ ਲਾਸਟ ਸੂਟ। ਇਹ ਹੈਗਾ ਜੇ ਅੱਜ ਦੀ ਸੇਲ ਦਾ ਆਖਰੀ ਸੂਟ ਆਪਣੇ ਕੋਲ। ਕਲਰ ਬਹੁਤ ਸ਼ਾਨਦਾਰ ਜੇ, ਐਂਡ ਸੂਟ ਜੇ, ਘੈਂਟ ਸੂਟ ਜੇ। ਆ ਲਓ ਜੀ, ਤੇ ਇਹਦੇ ਨਾਲ ਦੁਪੱਟਾ ਵੀ ਸੇਮ ਆ ਜਾਊਗਾ ਜੇ, ਨਾਲ ਵਰਕ ਸਾਰੇ ਦੁਪੱਟੇ ਦੇ ਉੱਤੇ, ਡਬਲ ਸ਼ੇਡ ਡਾਈ ਜੇ ਦੁਪੱਟੇ ਦੇ ਉੱਤੇ। ਤੇ ਇਹ ਘੇਰੇ ਦੇ ਉੱਤੇ ਤੁਸੀਂ ਵੇਖ ਸਕਦੇ ਜੇ ਸਾਰੇ ਵਰਕ ਜੇ ਇਹਦਾ। ਤੇ ਇਦਾਂ ਦੇ ਸੋਹਣੇ ਸੋਹਣੇ ਸੂਟ ਵੇਖਣ ਲਈ ਤੁਸੀਂ ਮੇਰੇ YouTube channel ਨੂੰ ਸਬਸਕ੍ਰਾਈਬ ਕਰ ਲਿਓ, Instagram page ਨੂੰ ਕਰਿਓ ਫੋਲੋ। ਤੇ ਇਹਨਾਂ ਸੂਟਾਂ ਦੀ ਫੁੱਲ ਵੀਡੀਓ ਜਿਹੜੀ ਆ ਉਹ ਆਪਾਂ ਆਪਣੇ Anhadh Arts Boutique ਚੈਨਲ ਤੇ ਅਪਲੋਡ ਕਰ ਦੇਣੀ ਆ। ਤੇ ਤੁਸੀਂ ਸਾਰੇ ਜਣੇ ਜਲਦੀ ਜਲਦੀ ਜਾ ਕੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਇਹ ਸੂਟਾਂ ਦੀ ਵੀਡੀਓ ਜਿਹੜੀ ਸੇਲ ਦਾ ਫਾਇਦਾ ਤੁਸੀਂ ਲੈ ਸਕਦੇ ਜੀ। ਤੇ ਫਿਰ ਮਿਲਾਂਗੇ ਜੀ ਤੁਹਾਨੂੰ ਨਵੀਂ ਵੀਡੀਓ, ਨਵੇਂ ਵਲੌਗ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ, ਟੇਕ ਕੇਅਰ ਜੀ।